ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਾਰੇ ਘੈਂਟ ਤੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਅੱਗੇ ਵਧਣ ਤੋਂ ਪਹਿਲਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਲਾਈਕ, ਕਮੈਂਟ ਤੇ ਇੱਕ ਸਬਸਕ੍ਰਾਈਬਰ ਮੇਰੀ ਜ਼ਿੰਦਗੀ ਬਦਲ ਸਕਦਾ, ਆਪ ਹੀ ਬਦਲ ਸਕਦਾ ਯਾਰ। ਉਹੀ ਤੁਸੀਂ ਕਰੀ ਇਹਨੂੰ ਕਰੋ, ਦੇਖਣ ਆ ਗਏ ਤਾਂ ਕਰੋ, ਅਗਲੀ ਵੀਡੀਓ ਫੇਰ ਹੀ ਚੱਲਣੀ ਹੈ, ਬਹੁਤ ਹੀ ਸਿਰੇ ਦੀ ਗੱਲਬਾਤ ਹੋਣੀ ਹੈ। ਮੁਸਕਪ੍ਰੀਤ ਦੀ ਕੁੱਤੇ ਖਾਣੇ ਦੇ ਵਿੱਚ ਫਿਰ ਤੋਂ ਤੁਹਾਡਾ ਸਵਾਗਤ ਹੈ ਤੇ ਕਰਦੇ ਵੀਡੀਓ ਦੀ ਸ਼ੁਰੂਆਤ ਤੇ ਥੋੜੀ ਰਹਿ ਗਈ ਪਾਰਟ ਤੇ ਬਣੇ ਰਹੋ ਵੀਡੀਓ ਦੇ ਨਾਲ। ਆਹੀ ਕੁਛ ਰਹਿ ਗਿਆ ਪੱਲੇ। ਆਹ ਦੇਖ ਲਓ, ਸਸਤਾ ਅੰਡਰਟੇਕਰ। ਦੇਖੀ, ਇੱਧਰ ਨੂੰ ਕੱਢ ਲੈ ਚੀਰ, ਇੱਧਰ ਨੂੰ ਕੱਢ ਲੈ। ਆਹ ਕਿਹੜਾ ਤਰੀਕਾ ਹੋਇਆ? ਦੇਖੀ, ਇਹੀ ਤਾਂ ਨਹੀਂ ਕਿਤੇ। ਹਾਈ ਗਾਇਸ, ਇਹ ਮੇਰੇ ਹੇਅਰ ਡਿਊਰ ਨੇ ਸਾਰੇ ਜਣੇ ਦੇਖ ਲਓ, ਅੱਜ ਮੈਂ ਕਰਿਆ ਹੇਅਰ ਡਿਊ ਤੇ ਦੇਖੋ ਸਾਰੇ ਜਣੇ, ਤੁਸੀਂ ਦੇਖੋ ਮੇਰੇ ਹੇਅਰ, ਉੱਪਰੋਂ ਦੇਖੋ ਡਿਜ਼ਾਈਨਿੰਗ ਮੇਰੇ ਹੇਅਰ ਡਿਊਰ ਦੀ, ਠੀਕ ਆ? ਭੈਣ ਦੀ ਬੜੇਵਾਂ ਲੈ ਗਿਆ ਖੜ ਕੇ। ਇੱਕ ਚੀਜ਼ ਤਾਂ ਤੈਨੂੰ ਆਉਂਦੀ ਹੈ, ਹੇਅਰ ਡਿਊ, ਹੇਅਰ ਡਿਊ। ਆਹ ਕੀ ਹੈਗਾ ਦੇਖੀ? ਓ ਮਾਈ, ਹਾਏ ਮੇਰੀ ਵਿੱਗ, ਮੇਰੀ ਵਿੱਗ ਡਿੱਗ ਪਈ। ਕਿਵੇਂ ਲੱਗੇ ਮੇਰੇ ਗਾਇਸ ਹੇਅਰ ਡਿਊ? ਮੈਨੂੰ ਹੋਰ ਵੀ ਸਾਰਾ ਕੁਝ ਆਉਂਦਾ, ਠੀਕ ਆ ਨਾ? ਇਕੱਲੇ ਮੈਨੂੰ ਹੇਅਰ ਡਿਊ ਨਹੀਂ ਆਉਂਦੇ ਹੈਗੇ। ਹਾਂ, ਠੀਕ ਆ ਨਾ? ਹਾਂ, ਇਹ ਮੇਰੇ ਹੇਅਰ ਡਿਊ ਦੂਏ ਨੇ ਬਨੋਟੀ। ਇੱਕ ਚੀਜ਼ ਆਉਂਦੀ ਇਹਨੂੰ ਹੇਅਰ ਡਿਊ, ਉਹ ਚ ਵੀ ਉਹਦਾ ਵੀ ਗੂੰ ਕੱਢ ਦਿੰਦੀ ਆ। ਦੇਖੀ, ਐ ਉੱਤੋਂ ਦਿਖਾਈ ਜਾਂਦੀ, ਉੱਤੇ ਤਾਂ ਜੂਆਂ ਨੇ।
ਜੱਸ ਜਵੰਦੇ ਦੀ ਸਰਵਿਸ ਨਹੀਂ, ਪੂਰਾ ਇੰਜਣ ਹੀ ਹੋਣ ਵਾਲਾ।
Jass Jawandha ਦੀ, Jass Jawandha ਦੀ ਸਰਵਿਸ ਹੀ ਨਹੀਂ, ਪੂਰਾ ਇੰਜਨ ਹੋਣ ਵਾਲਾ। ਭੈਣ ਦੀ ਬੜੇਵਾਂ ਲੈ ਗਿਆ ਖੜ ਕੇ। ਹਾਸਾ ਕੋਈ ਹਾਸਾ ਆਉਂਦਾਗਾ? Jass Jawandha ਦੀ ਸਰਵਿਸ ਨਹੀਂ, ਪੂਰਾ ਇੰਜਨ ਹੋਣ ਵਾਲਾ। ਤੇਰੇ ਕੰਨਾਂ ਨੂੰ ਹੱਥ ਲਵਾ ਦੂੰ, ਤੇਰੇ ਮੈਂ ਕੰਨਾਂ ਨੂੰ ਹੱਥ ਲਵਾ ਦੂੰ। ਤੂੰ ਰਹਿਣ ਦੇ, ਬੱਸ ਕਰਿਆ ਕਰ। Jass Jawandha ਦੀ ਪੂਰਾ ਇੰਜਨ ਹੀ ਨਹੀਂ, ਪੂਰੀ ਸਰਵਿਸ ਹੋਣ ਵਾਲੀ ਆ। ਹੱਸਣਾ ਸਿੱਖ ਲੈ ਪਹਿਲਾਂ, ਅਸਲੀ 'ਚ ਵੀ ਹੱਸੀਦਾ ਕਿਵੇਂ ਹੁੰਦਾ ਹੈਗਾ। ਆ ਨਕਲੀ ਜੇ ਦੰਦ ਕੱਢ। Jass Jawandha ਦੀ ਪੂਰੀ ਸਰਵਿਸ ਹੀ ਨਹੀਂ, ਪੂਰਾ ਇੰਜਨ ਹੋਣ ਵਾਲਾ।
ਇੰਜਣ ਤਾਂ ਮੈਂ ਐਸਾ ਕਰੂੰ, ਆ ਕਮਰਾ ਖਾਲੀ ਰਹਿੰਦਾ ਮੇਰੇ ਕੋਲੇ। ਵੱਡੀ ਬਣੀ ਹੈ ਇੰਜਣ ਦੀ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਮੇਰੇ ਚੈਨਲ ਵਿੱਚ।
ਹੈਲੋ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਮੇਰੇ ਚੈਨਲ ਦੇ ਵਿੱਚ। ਚੈਨਲ ਨੂੰ ਤੇਰਾ ਬੜਾ ਦੂਰਦਰਸ਼ਨ ਵਾਲਾ ਚੈਨਲ ਹੈ।
ਸੋ ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਨਹੀਂ ਠੀਕ ਹੈਗੇ ਜਿੰਨਾ ਚਿਰ ਤੂੰ ਹੈਗੀ ਇੱਥੇ YouTube ਤੇ। ਕਦੇ ਪੈਰ ਨਾਲ ਮਿੱਧਿਆ ਜਾਂਦਾ, ਕਦੇ ਕੁਛ ਕਿਸੇ ਨੂੰ ਕੁਛ ਲੱਗ ਜਾਂਦਾ। ਹੋਰ ਯਾਰ, ਕਦੇ ਕਿੱਥੇ ਮਿੱਧੀ ਜਾਂਦੀ ਹੈ, ਹਰ ਇੱਕ ਥਾਂ ਦਿਖ ਜਾਂਦੀ ਹੈ। ਜਦੋਂ ਵੀ ਚ ਜਾਨਾ, ਕਦੇ ਉੱਥੇ ਪਈ ਹੁੰਦੀ ਹੈ ਕੁੱਤੇ ਦੀ ਕਰੀ, ਕਦੇ ਉੱਥੇ ਪਈ ਹੁੰਦੀ ਹੈ। ਹੋਰ ਹੁਣ ਕੀ ਕਰਾਂ ਯਾਰ? ਕੁੱਤੇ ਨੂੰ ਐ ਨਹੀਂ ਹੈਗਾ ਵੀ ਟੱਟੀ ਕਰਨੀ ਆ, ਉੱਥੇ ਕਰੋ। ਮੈਨੂੰ ਜਦੋਂ ਕੁੱਤੇ ਦੀ ਕੋਈ ਟੱਟੀ ਕਰਦਾ, ਮੈਨੂੰ ਮਹਿਕਪ੍ਰੀਤ ਦੀ ਯਾਦ ਆ ਜਾਂਦੀ ਹੈ ਵੀ ਇਹ ਮੈਂ ਉਹ ਮਹਿਕਪ੍ਰੀਤ ਹੈਗੀ। ਹੈਲੋ ਗਾਇਸ, ਸਵਾਗਤ ਹੈ ਮੇਰੇ YouTube channel ਦੇ ਵਿੱਚ। ਤੇਰੇ ਮੈਂ ਬੁੱਲਾਂ ਤੇ ਫੈਵੀਕੋਲ ਲਾ ਦੂੰ। YouTube family. ਹੁਣ ਉਹ ਕਹਿਣੋਂ ਹਟ ਗਏ, ਇਹਨੂੰ ਪਤਾ ਲੱਗ ਗਿਆ, ਉਹਨਾਂ ਨੂੰ ਪਤਾ ਲੱਗ ਗਿਆ YouTube family. ਜਿਵੇਂ YouTube ਵਾਲੇ ਉਹਦੇ ਮੈਨੇਜਰ ਨਾਲ ਬਹਿ ਕੇ ਡਿਨਰ ਕਰਦੀ ਹੁੰਦੀ ਹੈ।
So back to reply Leer uncle ji.
Back to back reply, back to back reply.
And ਜਿੱਦਾਂ ਕਿ ਤੁਸੀਂ ਕੱਲ ਦੇ ਥੰਬਨੇਲ 'ਚ ਮੈਨੂੰ ਕਿਹਾ ਹੈ, ਲੀਰ ਕਿਹਾ ਮੈਨੂੰ, ਹਨਾ?
ਜਿਵੇਂ ਤੁਸੀਂ ਅੰਕਲ ਜੀ, ਰਿੰਪਲ ਅੰਕਲ ਜੀ, ਤੁਸੀਂ ਇਹਨੂੰ ਹਨਾ ਕੱਲ ਉਹਦੇ ਵਿੱਚ ਥੰਬਨੇਲ ਦੇ ਵਿੱਚ ਲੀਰ ਕਿਹਾ, ਬਹੁਤ ਵੱਡੀ ਗਲਤੀ ਕਰੀ ਤਾਂ ਰਿੰਪਲ, ਇਹਨੂੰ ਥੰਬਨੇਲ ਦੇ ਵਿੱਚ ਲੀਰ ਕਿਹਾ। ਬਹੁਤ ਹੀ ਤਾਂ ਲੀਰ, ਲੀਰ ਵੀ ਇੱਕ ਕੱਪੜੇ ਚੋਂ ਕੱਟ ਕੇ ਉਹ ਲੀਰ ਬਣਦੀ ਹੈ। ਇਹ ਲੀਰ ਨਹੀਂ ਹੈਗੀ, ਇਹ ਟੱਟੀ ਹੈ। ਤੂੰ ਇਹਨੂੰ ਟੱਟੀ ਕਹਿਣਾ ਸੀ ਥੰਬਨੇਲ ਦੇ ਵਿੱਚ, ਟੱਟੀ ਨੂੰ ਕੀਤਾ ਰਿਪਲਾਈ। ਇਹਨੂੰ ਲੀਰ ਨਾ ਕਹੋ, ਤੂੰ ਤਾਂ ਟੱਟੀ ਹੈ। ਬੈਕ ਟੂ ਬੈਕ ਰਿਪਲਾਈ, ਕਾਹਦੇ ਰਿਪਲਾਈ ਹੈ? ਕਰਨ ਔਜਲਾ ਬਣੀ ਫਿਰਦੀ ਹੈ ਵੀ ਜਿਵੇਂ ਸਿੱਧੂ ਮੂਸੇਵਾਲੇ ਨਾਲ ਮੁਕਾਬਲਾ ਹੋਵੇ ਵੀ ਲਿਆ ਤੁਸੀਂ ਮੈਨੂੰ ਲੀਰ ਕਿਹਾ। ਉਹ ਸ਼ੁਕਰ ਕਰ ਤੈਨੂੰ ਲੀਰ ਕਹਿਤਾ, ਤੈਨੂੰ ਟੱਟੀ ਨਹੀਂ ਕਿਹਾ। ਅਸਲ 'ਚ ਤਾਂ ਤੂੰ ਟੱਟੀ ਐ। ਟੱਟੀ ਦਾ ਵੀ ਨਾਂ ਖਰਾਬ ਹੁੰਦਾ ਜਦੋਂ ਅਸੀਂ ਕਹਿੰਦੇ ਤੂੰ ਟੱਟੀ ਐ। ਮੈਨੂੰ ਲੀਰ ਕਹਤਾ, ਬੈਕ ਟੂ ਬੈਕ ਅੰਕਲ ਜੀ। ਹਾਂ ਹਾਂ, ਤੁਸੀਂ ਮੈਨੂੰ ਲੀਰ ਕਿਹਾ, ਠੀਕ ਹੈ ਨਾ? ਮੈਨੂੰ ਹੇਅਰ ਡਿਊਰ ਵੀ ਆਉਂਦੇ ਆ, ਠੀਕ ਹੈ ਨਾ? ਮੈਂ ਸਾਰਾ ਕੁਝ ਕਰ ਲੈਣੀ ਆ, ਮੈਨੂੰ ਬੋਲਣ ਦੀ ਲੋੜ ਨਹੀਂ ਹੈਗੀ ਅੰਕਲ ਜੀ। ਇੰਨੇ ਸਤਿਕਾਰ ਨਾਲ ਉਹਦੇ ਘਰੇ ਡੈਡੀ ਨੂੰ ਬੁਲਾਇਆ ਕਦੇ ਅੰਕਲ ਜੀ? ਲੀਰ, ਲੀਰ ਨਹੀਂ ਹੈਗੀ, ਤੂੰ ਟੱਟੀ ਐ।
ਹੁਣ ਤਾਂ ਮੈਨੂੰ ਘਰ ਵੀ ਆਈ ਨੂੰ ਹੋ ਚੱਲੇ ਨੇ ਆਪਣਾ 8-9 ਮਹੀਨੇ ਹੋ ਚੱਲੇ ਨੇ, ਹਨਾ?
ਹੁਣ ਤਾਂ ਮੈਨੂੰ ਘਰ ਆਈ ਨੂੰ ਵੀ 8-9 ਮਹੀਨੇ ਹੋ ਗਏ।
ਤਾਂ ਤੁਸੀਂ ਇਹ ਨਹੀਂ ਸੋਚਦੇ ਕਿ ਉਹ ਇੱਕ ਕੁੜੀ ਹੈ, ਉਹਨੇ ਆਪਣਾ ਅੱਗੇ ਫਿਊਚਰ ਸਟਾਰਟ ਕਰਨਾ।
ਤੁਸੀਂ ਇਹ ਨਹੀਂ ਸੋਚਦੇ ਵੀ ਮੈਂ ਅੱਗੇ ਫਿਊਚਰ ਸਟਾਰਟ ਕਰਨਾ ਹੈ, ਤੇ 8-9 ਮਹੀਨਿਆਂ ਦੇ ਵਿੱਚ ਤੁਸੀਂ ਇਹ ਨਹੀਂ ਦੇਖਦੇ ਵੀ ਮੈਂ 8-9 ਮੁੰਡੇ ਬਦਲਤੇ, ਹਨਾ? ਮੁੰਡੇ ਬਦਲਤੇ। 8-9 ਮਹੀਨੇ ਬਾਅਦ ਘਰੋਂ ਕਿੱਥੋਂ ਆਈ ਹੈ? ਸਪੇਸ ਚੋਂ ਆਈ ਹੈ ਵੀ ਉੱਥੇ ਫਸ ਗਈ ਸੀ ਕਲਪਨਾ ਚਾਵਲਾ ਤੋਂ ਹੈ ਵੀ ਮੈਂ ਭਾਈ ਸਪੇਸ ਤੋਂ ਆਈ ਹਾਂ ਭਾਈ। ਹਾਂ, ਮਹਿਕਪ੍ਰੀਤ ਟੱਟੀ, ਮੁਸਕਪ੍ਰੀਤ ਟੱਟੀ ਸਪੇਸ ਤੋਂ ਆਈ ਹੈ। ਤਾੜੀਆਂ ਮਾਰੋ ਇਹਦੇ ਲਈ, ਤਾੜੀਆਂ ਮਾਰੋ। 8 ਮਹੀਨਿਆਂ ਦੇ ਵਿੱਚ ਜਿਹੜੇ ਬੰਦੇ ਬਦਲੇ ਨੇ, ਉਹਨਾਂ ਦਾ ਕੀ ਕਰੀਏ ਅਸੀਂ? ਹੈ ਓਏ ਅਸੀਂ ਤੇਰੀ ਫੇਰ ਵੀ ਫੋਟੋਆਂ ਨਹੀਂ ਦਿਖਾਈਆਂ ਮੁੰਡਿਆਂ ਨਾਲ। ਉਹ ਮੁੰਡੇ ਰੋਂਦੇ ਨੇ, ਕਹਿੰਦੇ ਸਾਡਾ ਇਹਦੇ ਨਾਲ ਰਿਸ਼ਤਾ ਨਾ ਜੁੜ ਜੇ ਕਿਤੇ, ਸਾਡੇ ਗਲ ਨਾ ਸੱਪ ਪੈ ਜੇ। 8 ਮਹੀਨੇ ਬਾਅਦ ਤੁਸੀਂ ਇੱਕ ਕੁੜੀ ਬਾਰੇ ਜਮਾ ਨਹੀਂ ਸੋਚਦੇ ਵੀ ਉਹਨੇ ਅੱਗੇ ਫਿਊਚਰ ਸਟਾਰਟ ਕਰਨਾ। ਕੀ ਤੂੰ ਫਿਊਚਰ ਨੂੰ ਕੀ ਸੰਸਥਾ ਸਟਾਰਟ ਕਰਨੀ ਹੈ? ਕੀ ਕਰੇ ਤਾਂ ਫਿਊਚਰ ਦੇ ਵਿੱਚ? ਕਦੇ ਉਹ ਤੋਂ ਗਿਫਟ ਲੈ ਲਿਆ, ਕਦੇ ਉਹ ਤੋਂ ਲੈ ਲਿਆ, ਉਹਦੀ ਪਾ ਦਿੰਦੀ ਹੈ ਲੈ ਫੜ ਕੇ ਗਿਫਟ ਪੂਰਾ। ਫਿਊਚਰ ਕੀ ਬੜੇਮਿਆਂ ਦਾ ਫਿਊਚਰ ਹੈ ਇਹ? ਬੰਦੇ ਬਦਲਣ ਨੂੰ ਫਿਊਚਰ ਕਹਿੰਦੇ ਨੇ। ਮੈਂ ਫਿਊਚਰ ਸਟਾਰਟ ਕਰਨਾ ਹੈ। ਫਿਊਚਰ ਹੈ, ਫਟੀਚਰ ਹੈ।
ਜਦੋਂ ਮੇਰੀ ਸਟਾਰਟਿੰਗ ਮੈਂ YouTube ਦੀ ਕੀਤੀ, ਉਦੋਂ ਥੋੜ੍ਹਾ ਜਿਹਾ ਰੌਲਾ ਪਿਆ। ਮੈਂ ਆਪਣਾ ਚੁੱਪ ਕਰਕੇ ਆਪਣੀ ਵਲੋਗਿੰਗ ਕਰਨ ਲੱਗ ਪਈ ਸੀ।
ਜਦੋਂ ਮੈਂ ਸਟਾਰਟਿੰਗ ਦੇ ਵਿੱਚ YouTube start ਕੀਤੀ, ਕਾਹਦੇ ਨਾਲ ਸਟਾਰਟ ਕੀਤੀ? ਤਾਂ ਕਾਹਦਾ ਕਿਆ ਕਰੀ ਤੇ ਸਟਾਰਟ ਹੈ? ਜਦੋਂ ਮੈਂ ਸਟਾਰਟਿੰਗ ਦੇ ਵਿੱਚ YouTube start ਕੀਤੀ ਤਾਂ ਮੇਰਾ ਉਦੋਂ ਥੋੜਾ ਜਿਹਾ ਰੌਲਾ ਪਿਆ ਤੇ ਮੈਂ ਆਪਣੀ YouTube ਤੇ ਵੀਡੀਓ ਪਾ ਰਹੀ ਹਾਂ ਤੇ ਤੁਸੀਂ ਮੇਰੇ ਤੇ ਫਿਰ ਵੀ ਰੋਸਟ ਕਰ ਰਹੇ ਹੋ। ਤੂੰ ਕੀ ਪਾ ਰਹੀ ਹੈ YouTube ਤੇ? ਹੈ ਮੂਵ ਔਨ ਕੈਸੇ ਕਰੇ, ਹਾਂ ਦੇਵਰ ਨੇ ਭਾਬੀ ਕੋ ਕੈਸੇ ਪਕੜਾ ਹੈ, ਇਹ ਚੰਗੀਆਂ ਵੀਡੀਓ ਹੁੰਦੀਆਂ ਨੇ? ਤੂੰ ਮੂਵ ਔਨ ਕੈਸੇ ਕਰੇ, ਟਿੱਪ ਤਾਂ ਇਹ ਦਿੱਤੀ ਹੈ ਜਿਵੇਂ ਕੜੀ ਚੌਲ ਕੈਸੇ ਬਣਾਏ, ਜਿਵੇਂ ਕੋਈ ਖਾਣ ਵਾਲੀ ਰੈਸਪੀ ਨਹੀਂ ਦੱਸਣੀ ਹੁੰਦੀ ਕਿਸੇ ਨੂੰ। ਇਹ ਕੋਈ ਤੂੰ ਚੱਜ ਦਾ ਚੀਜ਼ ਚਲਾਇਆ ਉੱਥੇ? ਦੇਖ, ਕੱਲ ਪਰਸੋਂ ਲਵਪ੍ਰੀਤ ਨਾਲ ਨਿਬੜਿਆ, ਇਹ ਦੂਏ ਦਿਨ ਹੈਲੋ ਐਵਰੀਵਨ, ਸਵਾਗਤ ਹੈ ਮੇਰੇ YouTube channel ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ ਮੇਰਾ ਘਰ ਵਾਲਾ ਸੀਗਾ, ਉਹਦੀ ਮੈਂ ਲੱਤ ਠੋਕੀ ਤੇ ਮੈਂ ਆ ਗਈ ਹਾਂ ਘਰੇ ਤੇ ਮੈਨੂੰ ਕੋਈ ਅਫਸੋਸ ਨਹੀਂ। ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਜਦੋਂ ਤੁਹਾਡੇ ਵਿਆਹ ਦਾ ਨਿਬੜਦਾ ਆ ਤਾਂ ਤੁਸੀਂ ਮੂਵ ਔਨ ਕਿਵੇਂ ਕਰਨਾ ਤੇ ਪੁਰਾਣੇ ਨੂੰ ਕਿਵੇਂ ਭੁੱਲਣਾ ਤੇ ਨਵੇਂ ਨਾਲ ਜ਼ਿੰਦਗੀ ਕਿਵੇਂ ਸਟਾਰਟ ਕਰਨੀ ਹੈ ਤੇ ਨਵਿਆਂ ਤੋਂ ਕਿੱਦਾਂ ਗਿਫਟ ਲੈਣੇ ਨੇ। 25 ਦਿਨ ਰਹਿ ਕੇ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਕੇ, ਠੀਕ ਹੈ, ਕੀ ਤੂੰ YouTube ਤੇ ਕੀ ਸਟਾਰਟ ਕੀਤਾ? ਘਰ ਵਾਲੇ ਨੂੰ ਤੂੰ ਕਹੀ ਜਾਂਦੀ ਸੀ ਤੂੰ ਬੰਦਾ ਨਹੀਂ, ਤੂੰ ਤਾਂ ਜਨਾਨਾ ਹੀ ਆ, ਤੇਰੇ ਪੱਲੇ ਕੀ ਆ। 2 ਦਿਨਾਂ ਬਾਅਦ ਪਹਿਲਾਂ ਦੇਖੀ 25 ਦਿਨ ਜਿਵੇਂ ਉਹਦੇ ਨਾਲ ਕੰਟਰੈਕਟ ਹੋਇਆ ਹੁੰਦਾ, 25 ਦਿਨ ਉਹਦੇ ਨਾਲ ਵਿਆਹ ਕਰਾ ਕੇ ਉੱਥੇ ਦੇਖੀ ਐਂ ਕਰਕੇ ਉਦੋਂ ਬਾਅਦ ਘਰੇ ਆ ਗਈ।
ਅੱਛਾ, ਤੁਸੀਂ ਐਵੇਂ ਦੁਨੀਆ ਤੇ ਆ ਗਏ ਇੱਥੋਂ ਤੱਕ ਹਨਾ? ਤੁਸੀਂ ਤਾਂ ਆਸ਼ਕੀਆਂ ਕੀਤੀਆਂ ਹੀ ਨਹੀਂ। ਚਲੋ ਸਾਡੇ ਤੇ ਤਾਂ ਹੱਲੇ ਟਾਈਮ ਹੈ।
ਅੱਛਾ, ਤੁਸੀਂ ਤਾਂ ਉਹੀ ਦੁਨੀਆ ਤੇ ਆ ਗਏ, ਤੁਸੀਂ ਤਾਂ ਆਸ਼ਕੀਆਂ ਕੀਤੀਆਂ ਹੀ ਨਹੀਂ, ਸਾਡੇ ਤੇ ਤਾਂ ਹਲੇ ਟਾਈਮ ਹੈ। ਆਸ਼ਕੀ ਹੁੰਦੀ ਆ ਢੰਗ ਦੀ, ਠੀਕ ਹੈ, ਵੀ ਤੇਰਾ ਭਾਈ ਇੱਕ ਬॉयਫ੍ਰੈਂਡ ਹੈਗਾ, ਠੀਕ ਹੈ, ਚੱਲ ਉਹ ਹੋ ਗਈ ਆਸ਼ਕੀ। ਚਲੋ ਇਹ ਪਿਆਰ ਮੁਹੱਬਤ ਤਾਂ ਹਰ ਇੱਕ ਹੀ ਕਰਦਾ ਯਾਰ। ਦੇਖੀ ਸਾਡੇ ਤਾਂ ਹਲੇ ਟਾਈਮ ਹੈ, ਇਹ ਚੀਜ਼ਾਂ ਦਾ ਵੀ ਟਾਈਮ ਹੁੰਦਾ ਭਾਵੇਂ ਦੀ ਬੜੇ ਮਾਲਾ ਕਿਆ ਕਰਕੇ ਕੀ ਟਾਈਮ ਹੈ। ਹੈਲੋ ਜਾਨੂ, ਤੇਰੇ ਨਾਲ ਵੀ ਵਿਆਹ ਕਰਾਉਂਗੀ। ਹੈਲੋ, ਗਿਫਟ ਲਿਆ ਹੈ, ਕਰਾ ਲਾਂਗੇ ਵਿਆਹ, ਬੁੱਗੇ ਕਰਾ ਲਾਂਗੇ। ਹੈਲੋ ਸਤਿਗੁਰੂ, ਅੱਛਾ, ਤੁਸੀਂ ਕਦੋਂ ਆ ਰਹੇ ਹੋ? ਆ ਰਹੇ ਹੋ? ਅੱਛਾ, ਠੀਕ ਆ, ਠੀਕ ਆ, ਕਰਦੇ ਆਪਾਂ। ਹੈਲੋ, ਹਾਂਜੀ, ਅੱਛਾ, ਕਿਨੇ Jass Jawandha ਨੇ ਵੀਡੀਓ ਪਾਈ, ਉਹ 'ਚ ਫੋਟੋ ਹੈ? ਉਹ ਨਹੀਂ, ਉਹ ਤਾਂ ਮੇਰਾ ਬ੍ਰਦਰ ਹੈ। ਗਿਫਟ ਲਿਆ ਤੁਸੀਂ? ਨਾਲ 10,000 ਰੁਪਇਆ ਪਾ ਦਿਓ, ਠੀਕ ਹੈ ਨਾ? ਉਹ ਪਾਰਲਰ ਦਾ ਕੋਰਸ ਕਰਨਾ ਨਾ, ਹੇਅਰ ਡਿਊ। ਅੱਛਾ, ਓਕੇ। ਐਂ ਕਰੀ ਦੀ ਆਸਕੀ ਭੈਣ ਲੈ ਦੇਖ ਸਾਲਾ ਉਹ ਫੁਕਰੀ ਮਾਰਦਾ ਫੋਨ ਦਿਖਾਉਂਦਾ। ਐਂ ਕਰੀ ਦੀ ਆਸਕੀ ਸਾਡੇ ਤੇ। ਅੱਛਾ, ਤੁਸੀਂ ਤਾਂ ਕੁਛ ਜਿਵੇਂ ਕਰੇ ਹੀ ਨਹੀਂ ਹੁੰਦਾ, ਸਾਡਾ ਤਾਂ ਹਜੇ ਟਾਈਮ ਹੈ। ਉਹ ਟਾਈਮ ਦੇ ਵਿੱਚ ਭੈਣ ਚੋ ਉਹਨੇ ਦਿਨ ਦੇ ਵਿੱਚ ਘੰਟੇ ਨਹੀਂ ਹੁੰਦੇ ਜਿੰਨੇ ਆਸਕ ਨੇ। ਸਾਡਾ ਟਾਈਮ ਹੈ, ਟਾਈਮ ਨੂੰ ਕਾਹਦਾ ਟਾਈਮ ਹੈ ਇਹ? ਹੈਂ, ਸਾਡਾ ਟਾਈਮ ਹੈ। ਟਾਈਮ ਦੀ ਤੇਰੇ ਨਾਲ ਇੰਨਾ ਕੁਝ ਹੋ ਗਿਆ, ਹਜੇ ਵੀ ਕਹਿੰਦੀ ਸਾਡਾ ਟਾਈਮ ਹੈ। ਹਜੇ ਘਾਟ ਹੈ ਕੋਈ? ਹੋਏ ਹੋਏ ਹੋਏ।
ਹਰੇਕ ਗੱਲ ਤੇ ਤੁਸੀਂ ਇਹ ਬੋਲਦੇ ਹੋ, ਇਹ ਤਾਂ ਭੱਜ ਗਈ, ਇਹ ਤਾਂ ਭੱਜ ਗਈ, ਇਹ ਤਾਂ ਭੱਜ ਗਈ।
ਹਰੇਕ ਗੱਲ ਤੇ ਤੁਸੀਂ ਇਹ ਬੋਲਦੇ ਹੋ, ਇਹ ਤਾਂ ਭੱਜ ਗਈ, ਇਹ ਤਾਂ ਭੱਜ ਗਈ। ਹੋਰ ਕੀ ਕਹੀਏ, ਕੀ ਕਹੀਏ ਅਸੀਂ, ਦੱਸ ਮੈਨੂੰ ਹੋਰ ਕੀ ਕਹੀਏ? ਵੀ ਹੇਮਕੁੰਟ ਸਾਹਿਬ ਗਈ ਸੀ ਤੁਰ ਕੇ, ਬਈ ਮਹਿਕਪ੍ਰੀਤ ਹੇਮਕੁੰਟ ਸਾਹਿਬ ਗਈ ਸੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਐ ਕਹੀਏ ਵੀ ਜਕਾਰੇ ਲਾਓ ਭਾਈ, ਮਹਿਕਪ੍ਰੀਤ ਤੁਰ ਕੇ ਹੇਮਕੁੰਟ ਸਾਹਿਬ ਜਾ ਕੇ ਆਈਏ, ਦਰਸ਼ਨ ਕਰਕੇ ਆਈਏ, ਆਉਂਦੀ ਹੋਈ ਮੈਨੂੰ ਪਨੀਰੀ ਵਾਲਾ ਭੋਗ ਲਿਆ ਕੇ ਦਿੱਤਾ। ਐ ਕਹੀਏ ਜਦੋਂ ਭੱਜੀ ਐ ਭਾਈ ਭੱਜੀ ਐ, ਹੋਰ ਉਹਨਾਂ ਨੂੰ ਕੀ ਕਹਾਂਗੇ ਅਸੀਂ? ਭੱਜੀ ਨਹੀਂ ਹੈਗੀ। ਹਰੇਕ ਗੱਲ ਤੇ ਇਹ ਤਾਂ ਭੱਜ ਗਈ, ਇਹ ਤਾਂ ਭੱਜ ਗਈ, ਭੱਜ ਗਈ ਕਹਾਂਗੇ, ਹੋਰ ਕੀ। ਹੇਮਕੁੰਟ ਸਾਹਿਬ ਨਹੀਂ ਗਈ ਸੀ ਤੂੰ ਯਾਤਰਾ ਤੇ ਬਰਫ਼ ਤੇ ਡੰਡਾ ਫੜ ਕੇ ਵੀ ਮੈਂ ਜਾ ਕੇ ਬੋਲੇ ਸੋ ਨਿਹਾਲ, ਜਕਾਰਾ ਲਾਓ ਭਾਈ ਮਹਿਕਪ੍ਰੀਤ ਹੇਮਕੁੰਟ ਸਾਹਿਬ ਜਾ ਕੇ ਆਈ ਤੁਰ ਕੇ, ਇਹ ਭੱਜ ਗਈ। ਹਾਂਜੀ, ਕਿੱਦਾਂ ਲੱਗੀ ਫਿਰ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਲੱਗੀ ਹੋਵੇ। ਤੂੰ ਮੈਨੂੰ ਜਨਮ ਦਿੱਤਾ ਹੈਗਾ, ਤੁਸੀਂ ਲਾਈਕ ਕਮੈਂਟ ਕਿਉਂ ਨਹੀਂ ਕਰਦੇ? ਸਬਸਕ੍ਰਾਈਬ ਤੁਸੀਂ ਕਿਉਂ ਨਹੀਂ ਕਰਦੇ? <laughs> ਕਰੋ ਲਾਈਕ ਕਮੈਂਟ ਸਬਸਕ੍ਰਾਈਬ। ਤੁਸੀਂ ਕੌਣ ਹੁੰਦੇ ਹੋ ਮੇਰੀ ਪਰਸਨਲ ਲਾਈਫ ਦੇ ਵਿੱਚ ਇੰਟਰਫੇਅਰ ਕਰਨ ਵਾਲੇ? ਲਾਈਕ ਕਮੈਂਟ ਕਰੋ, ਕਰੋ ਕਰੋ। ਓਕੇ, ਬਾਏ ਬਾਏ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।